ਦੇਸ਼ ਪ੍ਰਦੇਸ਼ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਉਹ ਮੇਰੇ ਨਾਲ ਖਲੋਤੇ ਨੇ ਸਾਡੇ ਮਹਾਕਾਲ ਬਾਬਾ ਟਿੱਕਾ ਜੀ ਔਰ ਸਾਡੇ ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹੇ ਦੇ ਇੰਚਾਰਜ ਬਖਸ਼ੀਸ਼ ਸਿੰਘ ਜੀ, ਹਲਕਾ ਤਰਨਤਾਰਨ ਦੇ ਪ੍ਰਧਾਨ ਔਰ ਸਾਡੇ ਟਰਸਟ ਦੇ ਮੇਨ ਜਥੇਦਾਰ ਸੁਖਦੇਵ ਸਿੰਘ ਜੀ ਭਰੋਵਾਲ, ਮਹਾਕਾਲ ਬਾਬਾ ਜੀਤ ਸਿੰਘ ਜੀ ਮਗਲਾਣੀ, ਸਾਡੇ ਕੱਲੇ ਤੋਂ ਸੈਕਟਰ ਦੇ ਪ੍ਰਧਾਨ ਜਥੇਦਾਰ ਸਤਨਾਮ ਸਿੰਘ ਜੀ ਔਰ ਕੁਲਵੰਤ ਸਿੰਘ ਧੁੰਦਾ ਜੀ, ਜੋ ਸੈਕਟਰ ਧੁੰਦਾ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਨੇ। ਅੱਜ ਇੱਥੇ ਸੈਕਟਰਾਂ ਦੇ ਪ੍ਰਧਾਨਾਂ ਦੀ ਜੋ ਮੀਟਿੰਗ ਕਰਕੇ ਨੌਂ ਤਰੀਕ ਦੀ ਜਿਹੜੀ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਪ੍ਰੀ ਨਿਰਮਾਣ ਦਿਵਸ ਫਿਲੌਰ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ, ਉਸ ਨੂੰ ਕਾਮਯਾਬ ਕਰਨ ਵਾਸਤੇ ਸਾਰੇ ਜ਼ਿਲ੍ਹਾ ਤਰਨਤਾਰਨ ਦੇ ਅੰਦਰ ਜੋ ਸਾਡੀਆਂ ਡਿਊਟੀਆਂ ਲੱਗੀਆਂ ਸਾਰੀਆਂ ਟੀਮਾਂ ਦੀਆਂ, ਉਸ ਲੜੀ ਦੇ ਤਹਿਤ ਅੱਜ ਗੋਇੰਦਵਾਲ ਸਾਹਿਬ ਔਰ ਸੈਕਟਰ ਦੀਆਂ ਜੋ ਜ਼ਿੰਮੇਵਾਰੀਆਂ ਜਿਹੜੀਆਂ ਲਾਈਆਂ ਔਰ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।